ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਹੋਰਾਂ ਵੱਲੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਉਹਨਾਂ ਨੇ ਕਿਹਾ ਕਿ 2 ਦਿਨ ਬਾਅਦ ਉਹ ਆਪਣੀ ਕੁਰਸੀ ਛੱਡ ਦੇਣਗੇ। ਨਾਲ ਹੀ ਉਹਨਾਂ ਨੇ ਚੋਣਾਂ ਪਹਿਲਾਂ ਕਰਵਾਉਣ ਦੀ ਮੰਗ ਰੱਖ ਦਿੱਤੀ ਹੈ। ਫਰਵਰੀ ਦੀ ਥਾਂ ਦੇ ਉੱਤੇ ਕਹਿੰਦੇ ਦਿੱਲੀ ਦੀਆਂ ਚੋਣਾਂ ਨਵੰਬਰ ਦੇ ਵਿੱਚ ਕਰਵਾਈਆਂ ਜਾਣ। ਇਸ ਨੂੰ ਲੈ ਕੇ ਅਸੀਂ ਕਾਂਗਰਸ ਦੇ ਸਪੋਕਸਪਰਸਨ ਨੇ ਮਿਸਟਰ ਅਰਸ਼ਦੀਪ ਖੰਡਿਆਲ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਣੇ ਆ। ਸਾਡੇ ਨਾਲ ਕਾਂਗਰਸ ਦੇ ਲੀਡਰ ਨੇ, ਸਪੋਕਸਪਰਸਨ ਨੇ ਅਰਸ਼ਦੀਪ ਸਿੰਘ ਖੰਡਿਆਲ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਉਹ ਦੇਖਦੇ ਨੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਅਸਤੀਫੇ ਵਾਲੇ ਬਿਆਨ ਨੂੰ। ਖੰਡਿਆਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, thank you for the question. ਦੇਖੋ, ਇਲੈਕਸ਼ਨ ਜਿਹੜੇ ਹੈ ਉਹ ਫਰਵਰੀ ਦੇ ਵਿੱਚ ਕਿਉਂ ਨੇ ਤੇ ਬਹੁਤ ਚੰਗਾ ਹੋਊਗਾ ਜੇ ਨਵੰਬਰ 'ਚ ਹੀ ਇਲੈਕਸ਼ਨ ਕਰਾ ਲੈਣ ਮਹਾਰਾਸ਼ਟਰ ਦੇ ਨਾਲ ਦਿੱਲੀ 'ਚ ਵੀ, ਕਿਉਂਕਿ ਲੋਕ ਬਹੁਤ ਦੁਖੀ ਨੇ, ਲੋਕ ਬਹੁਤ ਤੰਗ ਪਰੇਸ਼ਾਨ ਨੇ ਦਿੱਲੀ ਦੇ, ਤੇ ਵੀ ਆਹ ਹੋ ਕੀ ਰਿਹਾ।
ਜੀ। ਜੀ। ਹੂੰ
ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੋਲੀਟੀਕਲ ਵੈਂਡੇਟਾ ਹੈ, ਇਹਨੂੰ ਵੀ ਫੁੱਲ ਸਟਾਪ ਲਾਉਣ ਦੀ ਲੋੜ ਹੈ।
ਹੂੰ
ਤੇ ਆਮ ਆਦਮੀ ਪਾਰਟੀ ਉਮੀਦ ਹੈ ਵੀ ਸਬਕ ਸਿੱਖ ਗਈ ਹੈ ਤੇ ਹੁਣ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਦੇ ਲੀਡਰਾਂ ਖਿਲਾਫ ਪੋਲੀਟੀਕਲ ਵੈਂਡੇਟਾ ਬੰਦ ਕਰੇ, ਕਿਉਂਕਿ ਜਦੋਂ ਆਪਦੇ ਨਾਲ ਹੁੰਦੀ ਉਹ ਕਹਿੰਦਾ ਨਾ ਰਾਹ ਪੇ ਜਾਣੀ ਹੈ ਜਾਂ ਵਾਹ ਪੇ ਜਾਣੀ।
ਹੂੰ ਬਿਲਕੁਲ ਜੀ,
ਤੇ ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਦੁਰਉਪਯੋਗ ਕੀਤਾ ਏਜੰਸੀਜ਼ ਦਾ, ਵਿਜੀਲੈਂਸ ਦਾ, ਪੁਲਿਸ ਦਾ। ਖਹਿਰਾ ਸਾਹਿਬ ਦਾ ਐਗਜ਼ਾਮਪਲ ਬੜਾ ਪ੍ਰਮੁੱਖ ਹੈ ਤੇ ਤੁਹਾਨੂੰ ਯਾਦ ਹੋਊਗਾ ਜਿਸ ਦਿਨ ਖਹਿਰਾ ਸਾਹਿਬ ਦਾ ਬੇਲ ਆਰਡਰ ਪ੍ਰੋਨਾਂਸ ਹੋਣਾ ਸੀਗਾ, ਉਸ ਦਿਨ ਰਾਤ ਨੂੰ ਉਹਨਾਂ ਦੇ ਇੱਕ ਹੋਰ ਪਰਚਾ ਹੋ ਗਿਆ ਸੀਗਾ।
ਬਿਲਕੁਲ ਜੀ।
ਸੋ ਇੱਕ ਤਾਂ ਉਮੀਦ ਆ ਰੁਕੂ।
ਹੂੰ
ਤੀਜਾ ਇਹ ਹੈ ਕਿ ਲੋਕ ਵੇਟ ਕਰ ਰਹੇ ਨੇ ਕਦੋਂ ਇਲੈਕਸ਼ਨ ਦਿੱਲੀ ਦੇ ਆਉਣਗੇ ਤੇ ਅਸੀਂ ਬੀਜੇਪੀ ਨੂੰ ਹੋਰਾਂ ਨੂੰ ਜਵਾਬ ਦੇ ਕੇ ਤੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਵਾਂਗੇ, ਕਿਉਂਕਿ ਜੋ ਸ਼ੀਲਾ ਦੀਕਸ਼ਿਤ ਜੀ ਵੇਲੇ ਵਿਕਾਸ ਹੋਇਆ, ਕੰਮ ਹੋਏ, ਪ੍ਰੋਜੈਕਟ ਹੋਏ, ਅੱਜ ਵੀ ਮਤਲਬ ਉੱਥੇ ਬੱਚਾ ਬੱਚਾ ਜਾਣਦਾ ਜਦੋਂ ਸ਼ੀਲਾ ਜੀ ਦੀ ਸਰਕਾਰ ਸੀਗੀ ਜੋ ਕੰਮ ਪ੍ਰੋਜੈਕਟ ਉਦੋਂ ਹੋ ਗਏ, ਉਹਦੇ ਨੇੜੇ ਤੇੜੇ ਅੱਜ ਤੱਕ ਕੋਈ ਵੀ ਨਹੀਂ ਆ ਸਕਿਆ, ਹੋਰ ਕੋਈ ਪਾਰਟੀ ਨਹੀਂ ਆ ਸਕੀ ਹੈ।
ਹੂੰ ਹੂੰ ਜੀ।
ਉਹ ਜਿਹਾ ਕੰਮ, ਉਹ ਜਿਹਾ ਵਿਕਾਸ, ਡਿਵੈਲਪਮੈਂਟ ਫੇਰ ਹੋਣੀ ਸ਼ੁਰੂ ਹੋਊਗੀ। ਲੋਕ ਜਿਹੜੇ ਹੈ ਬੇਫਿਟਿੰਗ ਜਵਾਬ ਦੇਣਗੇ। ਤੇ ਭਾਰਤੀ ਜਨਤਾ ਪਾਰਟੀ ਨੂੰ ਇੱਕ ਹੋਰ ਚੀਜ਼ ਕਹੂੰਗਾ, ਇਹਨਾਂ ਨੇ ਤਾਂ ਕਿਹਾ ਸੀਗਾ ਜੀ ਅਸਤੀਫਾ ਦਿਓ ਤੇ ਕੇਜਰੀਵਾਲ ਸਾਹਿਬ ਅਸਤੀਫਾ ਦੇ ਰਹੇ ਆ।
ਜੀ। ਹੂੰ
ਅਸੀਂ ਤਾਂ ਬੀਜੇਪੀ ਦਾ ਕਹਿਣਾ ਵੀ welcome ਕਰਦੇ ਹਾਂ, ਮੰਗਣਾ ਅਸਤੀਫਾ ਤੇ ਕੇਜਰੀਵਾਲ ਸਾਹਿਬ ਦਾ ਅਸਤੀਫਾ ਦੇਣਾ, ਲੇਕਿਨ ਨਾਲ ਜਦੋਂ ਬੀਜੇਪੀ ਗੱਲ ਕਰਦੀ ਹੈ, ਉਹ ਕਹਿੰਦਾ ਨਾ ਕਿ ਲੀਡ ਬਾਈ ਐਗਜ਼ਾਮਪਲ, ਤੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਵੀ ਕੇਸ ਪੈਂਡਿੰਗ ਨੇ ਤੇ ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਵੀ ਤੁਹਾਡੇ ਪਦ ਤੋਂ ਅਸਤੀਫਾ ਦੇਣਾ ਚਾਹੀਦਾ ਜੋ ਵੀ ਆਫਿਸ ਨੇ, ਪੋਜੀਸ਼ਨ ਤੇ ਨੇ।
ਹੂੰ ਹੂੰ ਜੀ।
ਫਿਰ ਦੂਜਾ ADR ਦੀ ਇੱਕ ਰਿਪੋਰਟ ਹੈ ਜੋ ਕਹਿੰਦੀ ਹੈ ਸਭ ਤੋਂ ਵੱਧ ਇਲੈਕਟਿਡ MPs, MLAs BJP ਦੇ ਨੇ, ਜਿਨ੍ਹਾਂ ਖਿਲਾਫ ਸਭ ਤੋਂ ਵੱਧ ਕ੍ਰਿਮੀਨਲ ਕੇਸਿਸ ਪੈਂਡਿੰਗ ਨੇ।
ਜੀ
ਕ੍ਰਾਈਮ ਅਗੇਂਸਟ ਵੂਮਨ ਦੀ ਕੈਟਾਗਰੀ ਦੇ ਵਿੱਚ ਵੀ ਸਭ ਤੋਂ ਵੱਧ ਬੀਜੇਪੀ ਦੇ ਲੀਡਰਸ ਇਨਵੋਲਵ ਨੇ ਸਾਰੀਆਂ ਪੋਲੀਟੀਕਲ ਪਾਰਟੀ ਦਾ, ਜੇ ਅੰਕੜਾ ਆਪਾਂ ਕੰਪੇਅਰ ਕਰਕੇ ਦੇਖੀਏ।
ਜੀ
ਸੋ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ 'ਚ ਕੁਝ ਐਸੇ ਲੀਡਰਸ ਵੀ ਨੇ, ਜਿਵੇਂ ਬੰਗਾਰੂ ਲਕਸ਼ਮਣ ਫਾਰਮਰ ਪ੍ਰਧਾਨ, ਜਿਹਨੂੰ ਕਰਪਸ਼ਨ ਕੇਸ 'ਚ ਸਜ਼ਾ ਹੋ ਗਈ ਸੀ।
ਜੀ ਬਿਲਕੁਲ ਜੀ।
ਇੱਕ ਮਿਜ਼ੋਰਾਮ ਦੇ MLA ਸੀ, ਉਹਨਾਂ ਨੂੰ ਕਰਪਸ਼ਨ ਕੇਸ ਸਜ਼ਾ ਹੋ ਗਈ ਸੀ। ਸੋ ਬੀਜੇਪੀ ਤਾਂ ਹੁਣ ਤਿਆਰੀ ਕਰ ਲੇ ਇਹਨਾਂ ਦੀ ਨਫ਼ਰਤ ਦੀ ਦੁਕਾਨ ਜਿਵੇਂ ਪੰਜਾਬ 'ਚ ਬੰਦ ਕੀਤੀ ਹੈ ਨਾ, 0 ਸੀਟਾਂ ਦੇ ਕੇ ਜ਼ੀਰੋ ਕੀਤਾ, ਤੇ ਉਵੇਂ ਹੁਣ ਦਿੱਲੀ ਦੇ ਵਿੱਚ ਇਹਨਾਂ ਨੂੰ ਅਸੈਂਬਲੀ ਇਲੈਕਸ਼ਨ ਤੋਂ ਝਟਕਾ ਲੱਗੂਗਾ ਤੇ ਭਾਰਤੀ ਜਨਤਾ ਪਾਰਟੀ ਵੈਂਡੇਟਾ ਕਰਨਾ ਭੁੱਲ ਜੂਗੀ।
ਹੂੰ ਜੀ। ਅੱਛਾ ਖੰਡੇਵਾਲ ਸਾਹਿਬ, ਜਿਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਅੱਜ ਦੀ ਆਪਾਂ ਗੱਲ ਕਰ ਰਹੇ ਹਾਂ, ਚਰਚਾ ਕਰ ਰਹੇ ਹਾਂ ਕਿ ਫਰਵਰੀ ਦੀ ਥਾਂ ਦੇ ਉੱਤੇ ਨਵੰਬਰ ਦੇ ਵਿੱਚ ਸੰਭਾਵਨਾ ਬਣਦੀ ਨਜ਼ਰ ਆ ਰਹੀ ਹੈ ਜੇਕਰ ਕੇਜਰੀਵਾਲ ਸਾਹਿਬ ਦੀ ਮੰਗ ਨੂੰ ਇਲੈਕਸ਼ਨ ਕਮਿਸ਼ਨ ਮੰਨ ਲੈਂਦਾ ਤਾਂ, ਪਰ ਦੂਜੇ ਪਾਸੇ ਜਿਹੜਾ ਇੰਡੀਆ ਗੱਠਜੋੜ ਆ ਉਹਦੇ ਤਹਿਤ ਕੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਕੱਠੇ ਸੋਚ ਸਕਦੇ ਨੇ ਦਿੱਲੀ ਦੀਆਂ ਸੀਟਾਂ ਦੀ ਸ਼ੇਅਰਿੰਗ ਵਾਸਤੇ?
ਦੇਖੋ, ਗੱਲ ਇਸ ਤਰ੍ਹਾਂ ਹੈ, ਇੰਡੀਆ ਅਲਾਇੰਸ ਦਾ ਤੁਸੀਂ ਜ਼ਿਕਰ ਕੀਤਾ, ਇੰਡੀਆ ਅਲਾਇੰਸ ਦੋ ਪਾਰਟੀਆਂ ਦਾ ਅਲਾਇੰਸ ਨਹੀਂ ਸੀ, 28 ਪਲੱਸ ਪਾਰਟੀਆਂ ਦਾ ਅਲਾਇੰਸ 28 ਸੂਬਿਆਂ ਦੇ ਵਿੱਚ, 8 UTs ਦੇ ਵਿੱਚ ਸੀਗਾ, ਤਾਂ ਕਿ ਦੇਸ਼ ਨੂੰ, ਦੇਸ਼ ਦੇ ਲੋਕਤੰਤਰ ਨੂੰ, ਦੇਸ਼ ਦੇ ਸੰਵਿਧਾਨ ਨੂੰ ਬਚਾਇਆ ਜਾ ਸਕੇ, ਰਿਜ਼ਰਵੇਸ਼ਨ ਬਚਾਈ ਜਾ ਸਕੇ।
ਹੂੰ ਜੀ ਬਿਲਕੁਲ ਜੀ।
ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜੇ ਬੀਜੇਪੀ ਦੀ ਐਬਸੋਲੂਟ ਮੈਜੋਰਿਟੀ ਆ ਜਾਂਦੀ, ਹੁਣ ਤਾਂ ਤੁਸੀਂ ਦੇਖੋ ਇਹਨਾਂ ਨੂੰ ਲਾਠੀਆਂ ਦਾ ਸਹਾਰਾ ਲੈਣ ਦੀ ਲੋੜ ਪਈ, ਇਹਨਾਂ ਕੋਲ ਮੈਜੋਰਿਟੀ ਨਹੀਂ ਬੀਜੇਪੀ ਕੋਲ।
ਹੂੰ ਜੀ।
ਜਿਹੜੇ ਇੱਕ ਟਾਈਮ ਤੇ ਕਹਿੰਦੇ ਸੀ 400 ਪਾਰ, ਜਿਹੜੇ ਇੱਕ ਟਾਈਮ ਤੇ ਐਗਜ਼ਿਟ ਪੋਲ ਦਾ ਵੇਰਵਾ ਦਿੰਦੇ ਹੁੰਦੇ ਸੀਗੇ ਵੀ ਜੀ ਐਗਜ਼ਿਟ ਪੋਲ ਦੇਖ ਲਓ, 7-8 ਸਾਰੇ ਕਹਿ ਰਹੇ ਬੀਜੇਪੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ।
ਜੀ।
ਸੋ ਉਹ ਚੀਜ਼ ਅਸੀਂ ਹੋਣ ਤੋਂ ਰੋਕ ਲਈ। ਸੰਵਿਧਾਨ ਵੀ ਹੁਣ ਇਹ ਨਹੀਂ ਖਤਮ ਕਰ ਸਕਦੇ, ਇਹ ਲੋਕਤੰਤਰ ਵੀ ਨਹੀਂ ਖਤਮ ਕਰ ਸਕਦੇ। ਇਲੈਕਸ਼ਨ ਵੀ ਕਹਿੰਦੇ ਰਹਿੰਦੇ ਨੇ ਜੀ one nation one election, one nation one election.
ਹੂੰ ਹੂੰ
ਸੋ ਇਹ ਸਾਰਾ ਕੁਝ ਰੁਕਿਆ। ਹੁਣ ਬੀਜੇਪੀ ਤਾਂ ਦਿੱਲੀ 'ਚ ਐਗਜ਼ਿਸਟੈਂਸ ਹੀ ਕੋਈ ਨਹੀਂ ਹੈ।
ਜੀ।
ਭਾਰਤੀ ਜਨਤਾ ਪਾਰਟੀ ਜਿਵੇਂ ਪੰਜਾਬ 'ਚ ਤੁਸੀਂ ਦੇਖਿਆ, ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਕੋਈ ਐਗਜ਼ਿਸਟੈਂਸ ਨਹੀਂ ਹੈ, ਦਿੱਲੀ 'ਚ ਵੀ ਕੋਈ ਐਗਜ਼ਿਸਟੈਂਸ ਨਹੀਂ ਹੈ।
ਹੂੰ
So therefore Congress party clean sweep landslide victory ਹਾਸਲ ਕਰੂਗੀ, ਤੁਸੀਂ ਇਹ ਚੀਜ਼ ਦੇਖੋਗੇ।
ਜੀ।
ਤੇ ਜਿਹੜੀ ਅਹਿਮ ਗੱਲ ਆ ਉਹ ਇਹ ਹੈ ਵਨ ਨੇਸ਼ਨ ਵਨ ਇਲੈਕਸ਼ਨ ਜਿਹੜੀ ਮੈਂ ਕਰਨ ਲੱਗਿਆ ਕਿ ਆ ਤੁਸੀਂ ਦੇਖੋ ਮਹਾਰਾਸ਼ਟਰਾ, ਹੁਣ ਜਿਵੇਂ ਹਰਿਆਣਾ ਤੇ ਜੰਮੂ ਕਸ਼ਮੀਰ ਦੇ ਇਲੈਕਸ਼ਨ ਹੋ ਰਹੇ ਆ, ਮਹਾਰਾਸ਼ਟਰਾ ਤੇ ਝਾਰਖੰਡ ਦੇ ਵੀ ਨਾਲ ਹੀ ਹੋ ਸਕਦੇ ਸੀਗੇ, ਕਿਉਂਕਿ ਨੇੜੇ ਨੇੜੇ ਹੀ ਟਰਮ ਸ਼ੁਰੂ ਹੋਈਆਂ, ਨੇੜੇ ਨੇੜੇ ਹੀ, ਤੇ ਖਤਮ ਵੀ ਨੇੜੇ ਨੇੜੇ ਹੁੰਦੀਆਂ ਰਹੀਆਂ, ਲੇਕਿਨ ਅੱਡ ਅੱਡ ਕਰਨਾ ਪੈ ਰਿਹਾ।
ਜੀ ਹਾਂਜੀ ਜੀ, ਹਾਂਜੀ
ਤੇ ਜੇ ਤੁਸੀਂ 4-5 ਸੂਬਿਆਂ ਦੇ ਇਲੈਕਸ਼ਨ ਨਹੀਂ ਇਕੱਠੇ ਕਰਾ ਸਕਦੇ ਤਾਂ ਤੁਸੀਂ ਪੂਰੇ ਦੇਸ਼ ਦੇ ਇਲੈਕਸ਼ਨ ਕਿੱਥੋਂ ਇਕੱਠੇ ਕਰਾ ਲਓਗੇ?
ਬਿਲਕੁਲ ਜੀ।
ਇੱਥੋਂ ਇਹ ਵੀ ਪਤਾ ਲੱਗ ਗਿਆ ਨਾ ਜੀ।
ਹੂੰ
ਸੋ ਬੀਜੇਪੀ ਐਕਸਪੋਜ਼ ਹੋਈ ਹੈ ਤੇ ਬੀਜੇਪੀ ਤਿਆਰੀ ਕਰ ਲਈ।
ਜੀ।
ਇਹਨਾਂ ਦਾ ਡਾਇਲੌਗ ਸੀ ਨਾ ਜੀ, ਹਮ ਤੋਂ ਫਕੀਰ ਆਦਮੀ ਹੈ ਜੀ, ਝੋਲਾ ਲੈ ਕੇ ਚੱਲ ਪੈਂਗੇ, ਇੱਕ ਬੀਜੇਪੀ ਦੇ ਲੀਡਰ ਨੇ।
ਜੀ
ਹੁਣ ਉਹ ਝੋਲਾ ਜਿਹੜਾ ਉਹ ਤਿਆਰ ਕਰ ਲੈਣ, ਲੋਕ ਉਹ ਝੋਲਾ ਦੇਣਗੇ ਤੇ ਇਹਨਾਂ ਨੂੰ ਚਲੇ ਜਾਣਾ ਪੈਣਾ ਬਹੁਤ ਜਲਦੀ।
ਜੀ। ਮਿਹਰਬਾਨੀ, ਮਿਹਰਬਾਨੀ ਖੰਡਿਆਲ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਹੁਣ ਦੇਖਣਾ ਹੋਵੇਗਾ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਇੱਥੇ ਫੋਨ ਨੂੰ ਲਾ ਦੀ ਪਹਿਲਾਂ। ਹੁਣ ਦੇਖਣਾ ਹੋਵੇਗਾ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕਦੋਂ ਅਸਤੀਫਾ ਦਿੰਦੇ ਨੇ ਤੇ ਉਹਨਾਂ ਦੀ ਥਾਂ ਦੇ ਉੱਤੇ ਕਿਹੜਾ ਲੀਡਰ ਸੀਐਮ ਬਣਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।